ਨਿੱਕੀ ਮੋਟੀ ਦੁਨਿਆਵੀ ਕੰਮ ਪਿੱਛੇ ਕਿਤੇ ਸਾਡੇ ਕੀਰਤਨ ਦਾ ਨਾਗਾ ਨਾ ਪੈ ਜਾਵੇ। ਇਹ ਵੱਡੀਆਂ ਦਾ ਆਣ ਵੇਲੇ ਕੁਝ ਹੋਰ ਹੈ, ਜਾਣ ਵੇਲੇ ਕੁਝ ਹੋਰ ਹੈ। ਆਣ ਵੇਲੇ ਹੋ ਸਕਦਾ ਤੂੰ ਖਾਲੀ ਆਵੇਂ, ਜਾਣ ਵੇਲੇ ਜਿਹੜੀਆਂ ਬਖਸ਼ੀਆਂ ਰੂਹਾਂ ਸੁਣਦੀਆਂ ਪਈਆਂ ਬਹਿ ਕੇ, ਉਹਨਾਂ ਦੀ ਨਿਗਾਹ ਤੇਰੀਆਂ ਝੋਲੀਆਂ ਭਰ ਕੇ ਭੇਜੇਗੀ। ਇਹ ਉਹ ਦਾਤ।
ਸਤਿ ਸ੍ਰੀ ਅਕਾਲ।
ਮੈਨੂੰ ਕਿਸੇ ਨੇ ਕਿਹਾ ਸੀ ਜਿਸ ਦਿਨ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਹੋਵੇ ਦਰਬਾਰ ਸਾਹਿਬ ਜਾਣਾ? ਮੈਂ ਕਿਹਾ ਜੀ ਰਸ਼ ਬੜਾ ਹੁੰਦਾ। ਮੈਨੂੰ ਕਹਿਣ ਲੱਗੇ ਭਾਵੇਂ ਰਸ਼ ਹੁੰਦਾ ਜਾਇਆ ਕਰ। ਮੈਂ ਕਿਹਾ ਜੀ ਅੰਦਰ ਤੇ ਜਾਇਆ ਨਹੀਂ ਜਾਏਗਾ ਚਾਰ ਘੰਟੇ। ਮੈਨੂੰ ਕਹਿਣ ਲੱਗੇ ਭਾਵੇਂ ਅੱਧਾ ਘੰਟਾ ਸਰੋਵਰ ਦੇ ਕੰਢੇ ਬਹਿ ਕੇ ਪਰਕਰਮਾ 'ਚ ਬਹਿ ਕੇ ਹੀ ਹਾਜ਼ਰੀ ਲਾ ਕੇ ਆ ਜਾ, ਉਹ ਵੀ ਵੱਡੀ ਦਰਗਾਹ ਦੀ ਹਾਜ਼ਰੀ ਹੈ। ਅਨੇਕਾਂ ਬਖਸ਼ੀਆਂ ਰੂਹਾਂ ਭਗਤ ਪਿਆਰੇ ਸ਼ਹੀਦ ਸਿੰਘ ਦਰਗਾਹ ਵਿੱਚੋਂ ਆਪ ਹਾਜ਼ਰੀਆਂ ਭਰਨ ਆਉਂਦੇ ਨੇ। ਸਾਨੂੰ ਨਜ਼ਰ ਆਉਣ ਨਾ ਆਉਣ, ਉਹਨਾਂ ਦੀ ਨਜ਼ਰ ਸਾਡੇ ਤੇ ਪੈ ਜਾਂਦੀ ਹੈ, ਭਾਵੇਂ ਪਰਕਰਮਾ ਜੀ ਬੈਠੇ ਹੋਈਏ,
ਸਤਿ ਸ੍ਰੀ ਅਕਾਲ।
ਉਹਨਾਂ ਦੀ ਨਜ਼ਰ ਸਾਡੇ ਤੇ। ਅੰਮ੍ਰਿਤਸਰ ਪਰਕਰਮਾ ਮਾਏ, ਪਗ ਪਗ ਮੈਂ ਸੌ ਤੀਰਥ ਆਏ। ਪਗ ਪਗ ਕਹਿੰਦੇ ਪੈਰ ਪੈਰ ਜਿੰਨੀ ਜਗ੍ਹਾ ਤੇ ਸੌ ਸੌ ਤੀਰਥ ਹਾਜ਼ਰੀ ਭਰਦਾ ਹਰਿਮੰਦਰ ਸਾਹਿਬ। ਅੰਮ੍ਰਿਤਸਰ ਪਰਕਰਮਾ ਮਾਏ, ਪਗ ਪਗ ਮੈਂ ਸੌ ਤੀਰਥ ਆਏ। ਸੂਖਸ਼ਮ ਰੂਪ ਧਾਰ ਤਟ ਰਹੇ, ਤਟ ਕੇ ਸਰੋਵਰ ਦੇ ਕੰਢੇ ਨੂੰ। ਦੁਨੀਆ ਦੇ ਤੀਰਥ ਸਰੋਵਰ ਦੇ ਕੰਢੇ ਗੁਰੂ ਰਾਮਦਾਸ ਦੇ ਦਰ ਤੇ ਸੂਖਸ਼ਮ ਰੂਪ ਵਿੱਚ ਹਾਜ਼ਰੀ ਭਰਦੇ ਨੇ। ਸੂਖਸ਼ਮ ਰੂਪ ਧਾਰ ਤਟ ਰਹੇ, ਨਿਜ ਨਿਜ ਪਾਵਨ ਤਾ ਕੋਚੈ। ਸੰਗਤ ਜਾਣ ਦੇ ਇੰਨੇ ਲਾਭ ਨੇ, ਭਾਵਨਾ ਹੋਵੇ ਫਿਰ ਨਾਗਾ ਨਹੀਂ ਪਏਗਾ। ਇਹੋ ਜਿਹੀਆਂ ਰੂਹਾਂ ਵੀ ਐ ਜਿਨ੍ਹਾਂ ਨੂੰ ਕਰਮਾਂ ਕਰਕੇ ਬਾਹਰ ਜਾਣਾ ਪੈ ਜਾਂਦਾ।
ਪਰ ਇਸ ਟਾਈਮ ਉਹ ਲਾਈਵ ਲਾ ਕੇ ਚੌਂਕੜਾ ਮਾਰ ਕੇ ਬਹਿ ਜਾਂਦੀਆਂ ਨੇ। ਸਾਡੀ ਇਹ ਹਫ਼ਤੇ ਦੀ ਰੂਟੀਨ ਹੈ, ਭਾਵੇਂ ਕਰਮਾਂ ਦੀ ਖੇਡ ਯੂ ਐਸ ਏ ਲੈ ਆਈਏ, ਕਰਮਾਂ ਦੀ ਖੇਡ ਯੂਕੇ ਲੈ ਆਈਏ, ਕਰਮਾਂ ਦੀ ਖੇਡ ਦੁਬਈ ਸਿੰਗਾਪੁਰ ਲੈ ਆਈਏ, ਪਰ ਸਾਡੀ ਇੱਥੇ ਬੈਠਿਆਂ ਵੀ ਹਾਜ਼ਰੀ ਲੱਗ ਜੇ। ਆਖੋ ਸਤਿਨਾਮ। ਜੇ ਭਾਵਨਾ ਨਾਲ ਕੋਈ ਲਾਉਂਦਾ ਹੋਵੇਗਾ ਤੇ ਜ਼ਰੂਰ ਲੱਗਦੀ, ਸ਼ਾਇਦ ਸਾਡੇ ਤੋਂ ਵੀ ਪਹਿਲੇ ਲੱਗਦੀ ਹੋ। ਉਹ ਭਾਵਨਾ ਵੇਖਦਾ, ਇੱਥੇ ਦਿਨ ਹੈ, ਉੱਥੇ ਰਾਤ ਹੈ, ਇੱਥੇ ਸ਼ਾਮ ਹੈ, ਉੱਥੇ ਸਵੇਰ ਹੈ। ਉਹ ਟਾਈਮ ਤੇ ਯਾਦ ਰੱਖਣਾ ਤੇ ਆਪਣੀ ਰੂਟੀਨ ਨਾ ਛੱਡਣੀ। ਇਹੋ ਜਿਹੀ ਦੀਆਂ ਹਾਜ਼ਰੀਆਂ ਪਹਿਲੇ ਲੱਗ ਜਾਂਦੀਆਂ। ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।